ਇਹ ਹਿੰਦ ਦੀ ਚਾਦਰ ਨੂੰ ਨੀ ਮੈਂ ਸੀਸ ਝੁਕਾਵਾਂ, ਇਹ ਹਿੰਦ ਦੀ ਚਾਦਰ ਨੂੰ ਨੀ ਮੈਂ ਸੀਸ ਝੁਕਾਵਾਂ, ਇਹ ਹਿੰਦ ਦੀ ਚਾਦਰ ਨੂੰ ਨੀ ਮੈਂ ਸੀਸ ਝੁਕਾਵਾਂ, ਇਹ ਹਿੰਦ ਦੀ ਚਾਦਰ।
ਭਰਾਵੋ, ਅਸੀਂ ਅੱਜ ਵੀ ਸੜਕਾਂ ਤੇ ਆਂ ਤੇ ਆਪਣਿਆਂ ਵੱਲੋਂ ਛੱਡੇ ਹੋਏ ਉਸ ਮੋਰਚੇ ਨੂੰ ਦੁਬਾਰਾ ਲੜ ਰਹੇ ਆਂ ਤੇ ਲੜਦੇ ਰਹਾਂਗੇ, ਕਿਉਂਕਿ ਸਾਡਾ ਮਕਸਦ ਕੋਈ ਨਿੱਜਤਾ ਨੂੰ, ਆਪਣੇ ਆਪ ਨੂੰ ਵੱਡਾ ਕਰਨਾ ਨਹੀਂ। ਸਾਡਾ ਮਕਸਦ ਹੈ ਪੰਜਾਬ ਦੀ ਜਵਾਨੀ, ਪੰਜਾਬ ਦੀ ਖੇਤੀ, ਪੰਜਾਬ ਦੀ ਵਿਰਾਸਤ, ਪੰਜਾਬ ਦੀ ਹੋਂਦ ਨੂੰ ਬਚਾਉਣਾ। ਤੇ ਪੰਜਾਬ ਮੋਹਰੀ ਬਣ ਕੇ ਇਸ ਭਾਰਤ ਦੇ ਉਹਨਾਂ ਕਿਸਾਨਾਂ ਦੀ, ਉਹਨਾਂ ਮਜ਼ਦੂਰਾਂ ਦੀ, ਉਹਨਾਂ ਮਿਹਨਤਕਸ਼ ਲੋਕਾਂ ਦੀ ਫਸਲ ਦਾ ਮੁੱਲ ਸਹੀ ਲੈ ਕੇ ਦੇਵੇ, ਕਿਉਂਕਿ ਪੰਜਾਬ ਦੇ ਖੂਨ ਦੇ ਵਿੱਚ ਜੂਝਣਾ ਹੈ, ਲੜਨਾ ਹੈ, ਹੱਕ ਦੀ ਆਵਾਜ਼ ਬੁਲੰਦ ਕਰਨਾ ਹੈ। ਕਰਦਾ ਰਿਹਾ। ਬਹੁਤ ਸਾਰੇ ਕਹਿੰਦੇ ਹੋਣਗੇ ਕਿ ਇਹ ਲੜਾਈ ਤੇ ਪੂਰੇ ਭਾਰਤ ਦੀ ਹੈ ਤੇ ਪੰਜਾਬ ਕਿਉਂ ਲੜ ਰਿਹਾ ਹੈ? ਅਸੀਂ ਚਾਹੁੰਦੇ ਹਾਂ ਕਿ ਪੂਰਾ ਭਾਰਤ ਜਾਗੇ, ਆਪਣੇ ਹੱਕਾਂ ਦੀ ਆਵਾਜ਼ ਬੁਲੰਦ ਕਰੇ। ਪੰਜਾਬ ਪਹਿਲਾਂ ਵੀ ਮੁਗਲਾਂ ਵੇਲੇ ਵੀ ਲੜਿਆ, ਪੰਜਾਬ ਅੰਗਰੇਜ਼ਾਂ ਵੇਲੇ ਵੀ ਲੜਿਆ ਤੇ ਪੰਜਾਬ ਅੱਜ ਦੇ ਹਾਕਮ ਜਿਹੜੇ ਨਵੇਂ ਔਰੰਗਜ਼ੇਬ ਹੈ, ਉਹਨਾਂ ਦੇ ਨਾਲ ਵੀ ਲੜ ਰਿਹਾ, ਕਿਉਂਕਿ ਇੱਥੇ ਦੀ ਮਿੱਟੀ, ਇੱਥੇ ਦਾ ਫਲਸਫਾ, ਇੱਥੇ ਦਾ ਰਹਿਣਾ ਸਹਿਣਾ, ਇੱਥੇ ਦੀ ਹਵਾ, ਇੱਥੇ ਦੇ ਲੋਕ, ਇੱਥੇ ਦਾ ਸਿਧਾਂਤ, ਇੱਥੇ ਦੀ ਸਮਝ ਇਹ ਦੱਸਦੀ ਹੈ ਕਿ ਜਦੋਂ ਅਸੀਂ ਗੁਰੂ ਘਰ ਅਰਦਾਸ ਕਰਦੇ ਹਾਂ, ਇਹ ਅਰਦਾਸ ਦੇ ਵਿੱਚ ਆਉਂਦਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਸੇ ਸਰਬੱਤ ਦੇ ਭਲੇ ਨੂੰ ਮੋਹਰੇ ਰੱਖ ਕੇ, ਇਸੇ ਸੱਚ ਦੇ ਪਹਿਰੇ ਨੂੰ ਮੋਹਰੇ ਰੱਖ ਕੇ ਅਸੀਂ ਲੜਦੇ ਜਾ ਰਹੇ ਹਾਂ। ਅੰਜਾਮ ਕੀ ਹੋਣਾ, ਇਹ ਪਹਿਲਾਂ ਸੋਚਿਆ ਨਹੀਂ ਜਾ ਸਕਦਾ। ਸਾਡੇ ਨਾਲ ਕੀ ਹੋਣਾ ਹੈ, ਪਹਿਲਾਂ ਸੋਚਿਆ ਨਹੀਂ ਜਾ ਸਕਦਾ, ਪਰ ਲੜ ਰਹੇ ਹਾਂ। ਅੱਜ ਕੀ ਹੋ ਰਿਹਾ, ਅੱਜ ਕੀ ਕਰ ਰਹੇ ਹਾਂ? ਅਸੀਂ ਵੰਗਾਰ ਰਹੇ ਹਾਂ ਉਸ ਹਾਕਮ ਨੂੰ, ਉਸ ਤਾਨਾਸ਼ਾਹੀ ਵੱਲ ਵਧ ਰਹੇ ਉਸ ਸਾਰੇ ਘੋੜਮੇ ਨੂੰ ਕਿ ਅਸੀਂ ਲੜਾਂਗੇ, ਅਸੀਂ ਖੜਾਂਗੇ, ਅਸੀਂ ਜਿੰਨਾ ਹੋ ਸਕਿਆ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਲੜ ਸਕਦੇ ਹਾਂ। 90% ਜੇ ਕੁਰਬਾਨੀਆਂ ਉਦੋਂ ਹੋ ਸਕਦੀਆਂ ਤੇ ਅਸੀਂ ਕੁਰਬਾਨੀ ਦਾ ਜਜ਼ਬਾ ਜਿਹੜਾ, ਸ਼ਹਾਦਤਾਂ ਦਾ ਜਜ਼ਬਾ ਜਿਹੜਾ ਇਸ ਮਿੱਟੀ ਦੇ ਵਿੱਚੋਂ ਮੁੱਕਿਆ ਨਹੀਂ, ਤੇਰੀਆਂ ਸਾਜ਼ਿਸ਼ਾਂ ਨਾਕਾਮ ਕਰਦੇ ਆਉ ਰਹੇ ਹਾਂ। ਭਾਵੇਂ ਕਿ ਪੰਜਾਬ ਚੋਂ ਪੈਦਾ ਹੋਏ ਉਹ ਲੀਡਰ, ਪੰਜਾਬ ਚੋਂ ਪੈਦਾ ਹੋਏ ਉਹ ਨੇਤਾ, ਪੰਜਾਬ ਚੋਂ ਪੈਦਾ ਹੋਏ ਉਹ ਰਾਜਨੀਤਿਕ ਲੋਕ ਹਮੇਸ਼ਾ ਪਿੱਠ ਕਰਕੇ ਖੜ੍ਹੇ ਹੋਏ, ਪਰ ਪੰਜਾਬ ਦੀ ਮਿੱਟੀ ਨੂੰ ਲੀਡਰ ਪੈਦਾ ਕਰਨੇ ਆਉਂਦੇ ਹੈ। ਭਾਵੇਂ ਉਹ ਲੀਡਰ ਥੋੜ੍ਹੇ ਹੋਣ, ਭਾਵੇਂ ਉਹ ਲੀਡਰ ਰਾਜਨੀਤਿਕ ਨਾ ਹੋਣ, ਪਰ ਹੱਕਾਂ ਦੀ ਆਵਾਜ਼ ਬੁਲੰਦ ਕਰਨ ਵਾਸਤੇ ਤੇ ਹੱਸ ਕੇ ਸੂਲੀ ਤੇ ਚੜ੍ਹ ਜਾਣ ਵਾਲੇ ਹੱਲੇ ਲੱਖਾਂ ਜਿਉਂਦੇ ਆ ਤੇ ਜਿਉਂਦੇ ਰਹਿਣਗੇ, ਲੜਦੇ ਰਹਿਣਗੇ, ਖੜ੍ਹਦੇ ਰਹਿਣਗੇ ਸੱਚ ਲਈ, ਹੱਕਾਂ ਲਈ, ਆਪਣੀ ਮਿੱਟੀ ਲਈ ਤੇ ਦੁਨੀਆ ਦੇ ਵਿੱਚ ਹੁੰਦੇ ਜ਼ੁਲਮ ਲਈ। ਇਹ ਜ਼ੁਲਮ ਜਿਹੜਾ ਨਾ ਝੱਲਿਆ, ਨਾ ਝੱਲਣਾ। ਇਹ ਇਦਾਂ ਦੀ ਮਸਤੀ ਹੈ ਕਿ ਹਰ ਬੰਦੇ ਨੂੰ ਸਮਝ ਨਹੀਂ ਆਉਂਦੀ। ਇਹ ਇਦਾਂ ਦੀ ਖੁਸ਼ੀ ਹੈ, ਇਦਾਂ ਦਾ ਨਸ਼ਾ ਹੈ ਕਿ ਹਰ ਬੰਦੇ ਨੂੰ ਚੜ੍ਹਦਾ ਨਹੀਂ। ਇਹ ਇਦਾਂ ਦਾ ਪਾਗਲਪਨ ਹੈ ਕਿ ਹਰ ਕਿਸੇ ਨੂੰ ਹੁੰਦਾ ਨਹੀਂ, ਪਰ ਜਿਹਨੂੰ ਹੋ ਜਾਂਦਾ ਹੈ, ਇਹਦਾ ਇੱਕ ਅਲੱਗ ਨਸ਼ਾ ਹੈ, ਅਲੱਗ ਸਮਝ ਹੈ, ਅਲੱਗ ਹੀ ਮਜ਼ਾ ਹੈ। ਕਿਉਂਕਿ ਆਪਣਿਆਂ ਲਈ ਤਾਂ ਸਾਰੇ ਲੜਦੇ ਆ, ਪਰ ਸਾਡਾ ਦਸਮ ਪਿਤਾ ਜਦੋਂ ਸਾਰੀ ਦੁਨੀਆ ਲਈ ਲੜਿਆ, ਲੋਕਾਂ ਲਈ ਲੜਿਆ, ਤਾਂ ਹੀ ਤਾਂ ਦਸਮ ਪਿਤਾ ਹੈ ਨਾ, ਤਾਂ ਹੀ ਤਾਂ ਅਸੀਂ ਉਹਦੇ ਪੁੱਤ ਹੈ, ਤਾਂ ਹੀ ਤਾਂ ਸਾਨੂੰ ਖੁਮਾਰੀ ਹੈ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ ਵਾਲੀ ਗੱਲ ਹੈ। ਇਹ ਮਸਤੀ ਜਿਹੜੀ ਹੈ, ਹਾਂ ਬਿਲਕੁਲ, ਮੇਰਾ ਵੱਡੇ ਵੀਰ, ਮੇਰੇ ਬਹੁਤ ਹੀ ਸਤਿਕਾਰਯੋਗ, ਬਹੁਤ ਵਧੀਆ ਸ਼ਬਦ ਲਿਖਦੇ ਆ, ਬਹੁਤ ਹੀ ਬੜੀ ਇਹਨਾਂ ਦੇ ਸ਼ਬਦਾਂ 'ਚ ਦਮ ਹੈ। ਮਨਜੀਤ ਸਿੰਘ ਜੀ ਖਾਲਸਾ, ਵੱਡੇ ਭਰਾ ਸਾਡੇ, ਇਹ ਜਰਵਾਣੇ ਅੱਗੇ ਪੰਜਾਬ ਹਮੇਸ਼ਾ ਖੜ੍ਹਦਾ ਹੈ, ਖੜ੍ਹਦਾ ਤੇ ਲੜਦਾ ਰਿਹਾ ਸੀ, ਲੜ ਰਿਹਾ ਹੈ ਤੇ ਹਮੇਸ਼ਾ ਹੀ ਲੜਦਾ ਰਹੇਗਾ। ਹਮੇਸ਼ਾ ਹੀ ਵਾਹਿਗੁਰੂ, ਵਾਹਿਗੁਰੂ ਜੀ ਹਮੇਸ਼ਾ ਹੀ ਬਲ ਉਦਮ ਬਖਸ਼ਦੇ ਰਹਿਣ। ਬਿਲਕੁਲ, ਇਹ ਤੁਹਾਡੀਆਂ ਅਰਦਾਸਾਂ ਹੈ। ਮੌਤ ਜਿਹੜੀ ਹੈ, ਮੈਂ ਕਈ ਵਾਰ ਕਈ ਸੱਜਣਾ ਮਿੱਤਰਾਂ, ਬਹੁਤ ਸਾਰੇ ਸੱਜਣ ਜਿਹੜੇ ਜਾਂ ਸਾਡੇ ਰਿਸ਼ਤਿਆਂ ਦੇ ਵਿੱਚ ਛੱਡ ਕੇ ਚਲੇ ਗਏ। ਪਿੱਛੇ ਜਿਹੇ ਮੇਰੇ ਮਾਤਾ ਜੀ ਦਾ ਦੇਹਾਂਤ ਹੋਇਆ, ਬੜਾ ਦੁੱਖ ਲੱਗਾ।
پر آپاں اوتھے اک شبد پڑھدے ہوندے آں، عام ہی لیڈراں نے شبد بنا لیا، "مرن لکھائے ਮੰਡਲ ਮੇਂ ਆਏ।" جدوں اسیں ایہہ ਮਰਨ ਲਿਖਾ ਕੇ ਆਏ آں، تے ایہہ تاں اوہدے ہتھ ہے نا وی کدوں مرنا ہے، کدوں جینا ہے۔ ایہہ تاں اس مالک نے لکھیا ہویا ہے۔ جے ساڈے حصے اوہناں جرمانیاں دا تشدد لکھیا ہے، جے ساڈے حصے اوہناں دی ڈانگ نال مرنا لکھیا ہے، تے فیر اسیں گھرے لمے بیڈ تے پے کے نہیں مرنا۔ جے ساڈے حصے سچ تے کھڑے ہوندیاں، لڑدیاں مرنا لکھیا ہے، تے فیر کیویں؟ ایتھے گرو صاحب دا اوٹ آسرا ہے، ایہہ گرو صاحب دی کرپا ہے، سانوں ایہدے لئی چنیا۔ شکرانہ ہے اس مالک دا کہ اسیں اینے جوگے سانوں اس مالک نے کیتا ہے۔ اوہدی کرپا ہونی ہے، اوہدے انوسار ہی سارا کجھ ہونا ہے۔ تے جے اسیں کہیے کہ اسیں کر رہے ہاں، میرا مجھ میں کچھ نہیں، جو کچھ ہے سو تیرا، تیرا تجھ کو سونپ دے، کیا لاگے میرا۔ ساڈا کجھ نہیں، بس اس مالک دی دتی ہوئی ہمت تے تہاڈیاں ارداساں کر کے، تہاڈے دتے ہوئے حوصلے کر کے ترے جا رہے ہاں۔ تے ਮਾਲਕ ਬਾਂਹ ਫੜ ਕੇ رکھے تے ਬਾਂਹ ਫੜ ਕੇ ਸਾਡੇ ولوں کیتی ارداس، ساڈے ولوں کیتیاں ਜੋਦੜੀਆਂ اوہ پروان کرے تے ਮੋਰਚੇ ਦੇ ਵਿੱਚ ਜਿੱਤ ਬਖਸ਼ਿਸ਼ کرے۔ کیونکہ بہت بہت دھراں ہے، بہت لوک ہے جیہڑے اج سرکاری ہتھ ٹھوکا بنے ہوئے ہے، ساڈے اپنے ہی ہے، بیگانے نہیں ہے۔ میں تاں بار-بار بینتیاں کردا ویرو، ایہہ اتہاس لکھیا جانا وی جد حاکم دے نال، جرمانیاں ਦੇ نال اوہ لوک متھا لا کے بیٹھے سی تے اپنیاں نے اپنیاں نوں بھنڈن توں سوائے ہور کجھ نہیں کیتا۔ اپنیاں نے اپنیاں دیاں لتاں کھچن توں سوائے ہور کجھ نہیں کیتا۔ اک سمیں دی چپ تہاڈا کردار، تہاڈا قد بچا سکدی ہے، پر اک سمیں دا نکلیا بول جیہڑا واپس منہ وچ نہیں جانا۔ اک سمیں ਦੇ وچ تہاڈا کہی ہوئی گل جیہڑی واپس نہیں مڑنی، اوہ گل نے تہاڈے کردار تے کریکٹر نوں دنیا چ نشر کر دینا۔ میں کدی وی آس نہیں کردا کہ ساڈے اپنے کجھ اس طرح دے شبد ورتن گے۔ سارا کجھ ایتھے رہ جانا، ایہی ایتھے سٹیجاں رہ جانیاں، ایتھے جنگاں جدھاں، سارا کجھ، نام، تہاڈی شہرت، تہاڈیاں چودھراں، پردھانگیاں ساڈیاں سب دیاں ایتھے رہ جانیاں۔ پر بھراوو، اصل رہ جانا کردار تے کریکٹر، اصل رہ جانا ضمیر، اصل رہ جانے تہاڈے بول۔
ਲੋਕਾਂ ਨੇ ਤੁਹਾਡੇ ਬੋਲਾਂ ਨੂੰ ਯਾਦ ਕਰਨਾ ਹੈ, ਲੋਕਾਂ ਨੇ ਤੁਹਾਡੀ ਸਮਝ ਨੂੰ ਯਾਦ ਕਰਨਾ ਹੈ, ਲੋਕਾਂ ਨੇ ਤੁਹਾਡੇ ਖੜ੍ਹ ਕੇ ਲੜਨ ਦੇ ਜਜ਼ਬੇ ਨੂੰ ਯਾਦ ਕਰਨਾ ਹੈ। ਤੇ ਜੇ ਮੇਰੀ ਤਾਂ ਮੈਂ ਹੱਥ ਜੋੜ ਕੇ ਬੇਨਤੀ ਹੈ ਵੀਰੋ, ਤੁਹਾਡੇ ਨਾਲ, ਸਾਡੇ ਖਿਲਾਫ ਬੋਲਣ ਵਾਲਿਆਂ ਨਾਲ ਸਾਡਾ ਕੋਈ ਵਿਵਾਦ ਨਹੀਂ, ਸਾਡੇ ਖਿਲਾਫ ਬੋਲਣ ਵਾਲਿਆਂ ਦਾ ਨਾਲ ਸਾਡਾ ਕੋਈ ਗਿਲਾ ਵੀ ਨਹੀਂ, ਕਿਉਂਕਿ ਅਸੀਂ ਜੰਗ ਵਿੱਚ ਹਾਂ, ਅਸੀਂ ਹੱਕਾਂ ਲਈ ਲੜ ਰਹੇ ਹਾਂ, ਅਸੀਂ ਕਿਸੇ ਨਾਲ ਕੋਈ ਵਿਵਾਦ ਨਹੀਂ। ਅਸੀਂ ਤਾਂ ਅਰਦਾਸ ਕਰਦੇ ਹਾਂ, ਕੋਸ਼ਿਸ਼ ਵੀ ਕਰਦੇ ਹਾਂ ਹਰ ਉਸ ਵੀਰ ਨੂੰ, ਭਰਾ ਨੂੰ, ਜਿਹੜਾ ਉਸ ਦੁਸ਼ਮਣ ਦੇ ਨਾਲ ਲੜ ਰਿਹਾ, ਉਹਨੂੰ ਨਾਲ ਲੈ ਕੇ ਚੱਲੀਏ। ਕੋਸ਼ਿਸ਼ ਵੀ ਕਰ ਰਹੇ ਹਾਂ, ਆਪਣੇ ਨਿੱਜੀ ਤੌਰ ਦੇ ਉੱਤੇ ਹਰ ਥਾਂ ਤੇ ਆਵਾਜ਼ ਵੀ ਬੁਲੰਦ ਕਰ ਰਹੇ ਹਾਂ ਕਿ ਲੜ ਲਾਂਗੇ ਵਾਪਸ ਆ ਕੇ, ਪਰ ਆਸ ਇਹ ਵੀ ਨਹੀਂ ਕਰਦੇ ਕਿ ਕੋਈ ਸਾਡੇ ਭਰਾ ਘਰੇ ਬੈਠੇ ਇਸ ਗੱਲ ਨੂੰ ਇਹ ਕਹੀ ਜਾਣ ਕਿ ਜੋ ਆ ਉੱਥੇ ਬੈਠੇ ਲੋਕ ਇਹ ਤੇ ਬੀਜੇਪੀ ਦੇ ਬੰਦੇ ਹੈ, ਉੱਥੇ ਬੈਠੇ ਲੋਕ ਇਹ ਤੇ ਖਾਲਿਸਤਾਨੀ ਹੈ, ਉੱਥੇ ਬੈਠੇ ਲੋਕ ਇਹ ਤੇ ਗੱਦਾਰ ਹੈ, ਇਹ ਤੇ ਮੋਰਚੇ ਤੋੜਨ ਵਾਲੇ ਹੈ। ਠੀਕ ਹੈ, ਅੱਜ ਕਹਿ ਲਓ, ਪਰ ਕੱਲ੍ਹ ਸਾਬਤ ਕਰਨਾ ਪੈਣਾ। ਜਦੋਂ ਅਸੀਂ ਆਹਮੋ ਸਾਹਮਣੇ ਹੋਵਾਂਗੇ ਤੇ ਉਸ ਗੱਲ ਨੂੰ ਤੁਹਾਨੂੰ ਸਮਝਾਉਣਾ ਪੈਣਾ ਹੈ। ਓਨੀਆਂ ਗੱਲਾਂ ਕਰੋ ਜਿੰਨੀਆਂ ਸਾਬਤ ਕਰ ਸਕੋ, ਓਨਾ ਕੁ ਬੋਲੋ ਜਿਹੜਾ ਅੱਖਾਂ ਨਾ ਸ਼ਰਮਾਉਣ ਸਾਹਮਣੇ ਬੈਠਿਆਂ। ਓਨੀਆਂ ਗੱਲਾਂ ਕਰਿਓ ਜਿੰਨਾ ਤੁਹਾਨੂੰ ਪਛਤਾਵਾ ਨਾ ਹੋਵੇ, ਨਹੀਂ ਤਾਂ ਬਾਅਦ ਵਿੱਚ ਉਹਨਾਂ ਗੱਲਾਂ ਨੇ ਵਾਪਸ ਮੂੰਹ ਵਿੱਚ ਨਹੀਂ ਪੈਣਾ। ਸਭ ਨੂੰ ਬੇਨਤੀ ਹੈ, ਲੜਾਈ ਤੁਹਾਡੀ ਹੈ, ਲੜਾਈ ਸਾਡੀ ਹੈ, ਹਰ ਉਸ ਇਨਸਾਨ ਦੀ ਹੈ ਜਿਹੜਾ ਇਸ ਧਰਤੀ ਤੇ ਪੈਦਾ ਹੋਇਆ। ਲੜਾਈ ਬਹੁਤ ਵੱਡੀ ਹੈ, ਉਸ ਲੜਾਈ ਨੂੰ ਆਓ ਰਲ ਮਿਲ ਕੇ ਲੜੀਏ, ਤਾਂ ਕਿ ਆਉਣ ਵਾਲੀਆਂ ਨਸਲਾਂ, ਆਉਣ ਵਾਲੀਆਂ ਫਸਲਾਂ ਨੂੰ ਸਹੀ ਰਾਹ ਮਿਲ ਸਕੇ, ਸਹੀ ਥਾਂ ਮਿਲ ਸਕੇ, ਸਹੀ ਮੁੱਲ ਮਿਲ ਸਕੇ। ਨਹੀਂ ਤਾਂ ਜੇ ਅਸੀਂ ਮੰਨ ਲਈਏ ਕਿ ਪੰਜਾਬ ਨੂੰ ਤਾਂ ਕੁਝ ਫਸਲਾਂ ਤੇ ਐਮਐਸਪੀ ਮਿਲਦੀ ਹੈ, ਤੇ ਫਿਰ ਉਸ ਕਨਸੈਪਟ ਨੂੰ ਕਿੱਥੇ ਲੈ ਕੇ ਜਾਓਗੇ ਜਿਹੜਾ ਦਸਮ ਪਿਤਾ ਨੇ ਸਾਨੂੰ ਦਿੱਤਾ ਹੈ? ਜਿਸ ਕਨਸੈਪਟ ਤੇ ਖੜ੍ਹੇ ਹੋ ਕੇ ਆਪਣੇ ਚਾਰ ਪੁੱਤ ਵਾਰ ਦਿੱਤੇ ਗੁਰੂ ਨੇ, ਤੇ ਫਿਰ ਉਹਨੂੰ ਕਿੱਥੇ ਲੈ ਕੇ ਜਾਓਗੇ? ਕੀ ਅਸੀਂ ਬੇਦਾਵਾ ਲਿਖ ਕੇ ਦੇ ਦਿੱਤਾ ਹੈ? ਕੀ ਅਸੀਂ ਉਸ ਸਿਧਾਂਤ ਨੂੰ ਛੱਡ ਚੁੱਕੇ ਹਾਂ? ਕੀ ਅਸੀਂ ਸਰਬੱਤ ਦੇ ਭਲੇ ਲਈ ਅਰਦਾਸ ਕਰਦੇ ਸਮੇਂ ਸਿਰਫ ਬੋਲਣ ਲਈ ਬੋਲਦੇ ਹਾਂ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ? ਤੇ ਕੀ ਅਸੀਂ ਉਸ ਸਮਝ ਨੂੰ ਹੀ ਛੱਡ ਚੁੱਕੇ ਹਾਂ, ਨਾਮ ਜਪੋ, ਵੰਡ ਛਕੋ ਤੇ ਕਿਰਤ ਕਰੋ ਵਾਲੇ ਸਿਧਾਂਤ ਨੂੰ? ਇਸ ਸਿਧਾਂਤ ਨੂੰ, ਇਸ ਸਮਝ ਨੂੰ ਦੁਨੀਆ ਤੱਕ ਪਹੁੰਚਾਉਣ ਵਾਸਤੇ ਇਕਜੁੱਟ ਹੋ ਕੇ ਖੜ੍ਹ ਕੇ ਲੜਨ ਦੀ ਲੋੜ ਹੈ। ਤੇ ਹਰ ਉਸ ਮਾਈ ਭਾਈ ਨੂੰ ਅਸੀਂ ਸੱਦਾ ਦਿੰਦੇ ਹਾਂ ਜਿਹੜਾ ਇਹਨਾਂ ਜਰਵਾਣਿਆਂ ਦੇ ਖਿਲਾਫ ਲੜਨਾ ਚਾਹੁੰਦਾ ਹੈ, ਸੱਚੀਓਂ ਲੜਨਾ ਚਾਹੁੰਦਾ ਹੈ। ਇਹ ਨਹੀਂ ਕਿ ਮੈਂ ਉੱਥੇ ਮੋਹਰੀ ਬਣ ਕੇ ਜਾਵਾਂ, ਇਹ ਨਹੀਂ ਕਿ ਮੈਨੂੰ ਆਹ ਨਹੀਂ ਮਿਲਿਆ, ਮੈਨੂੰ ਉਹ ਨਹੀਂ ਕੀਤਾ। ਸ਼ਬਦ ਸੋਚ ਕੇ ਬੋਲਿਓ, ਕਿਉਂਕਿ ਮੈਨੂੰ ਯਾਦ ਹੈ ਕਿ ਦਿੱਲੀ ਅੰਦੋਲਨ ਵੇਲੇ ਜਿਨ੍ਹਾਂ ਨੂੰ ਅਸੀਂ ਭੰਡਿਆ, ਸਭ ਨੇ, ਹਰ ਬੰਦੇ ਨੇ ਕਿਸੇ ਨੂੰ ਗਦਾਰ ਦਾ ਟੈਗ ਦਿੱਤਾ। ਜਿਹਦੇ ਕੋਲ ਜਿਹੜੀ ਜਿਹੜੀ ਕਾਪੀ ਆ ਗਈ, ਜਿਹੜੀ ਪੈਨਸਲ ਆ ਗਈ, ਜਿਹੜੀ ਸਟੇਜ ਆ ਗਈ, ਹਰ ਬੰਦੇ ਨੂੰ ਅਸੀਂ ਭੰਡਿਆ। ਤੇ ਅੱਜ ਅਸੀਂ ਸ਼ਰਮ ਦੇ ਮਾਰੇ ਉਹਨਾਂ ਬੰਦਿਆਂ ਨੂੰ ਜਦੋਂ ਕਹਿੰਦੇ ਆ ਉਹ ਸਾਡਾ ਸੀ, ਯਾਦ ਤਾਂ ਸਭ ਨੂੰ ਹੋਣਾ ਹੈ, ਯਾਦ ਤਾਂ ਹਰ ਉਸ ਵੀਰ ਨੂੰ ਹੋਣਾ ਹੈ ਕਿ ਮੈਂ ਕੀ ਬੋਲਿਆ। ਤੁਹਾਨੂੰ ਯਾਦ ਹੋਣਾ ਹੈ ਕਿ ਨਵਰੀਤ ਸਿੰਘ ਡਿਬਡਿਬਾ, ਜਿਹਦੀ ਲਾਸ਼ ਕਿੰਨਾ ਚਿਰ ਸੜਕ ਤੇ ਪਈ ਰਹੀ, ਤੇ ਅੱਜ ਲੋਕਾਂ ਨੂੰ ਸਲਾਹਾਂ ਦੇਣ ਵਾਲਿਆਂ ਨੇ ਦੇਖਿਆ ਨਹੀਂ ਉਹਦੇ ਵੱਲ, ਉਹਦੇ ਵਾਰਸ ਬਣਨ ਤੋਂ ਵੀ ਕਿਨਾਰਾ ਕਰ ਲਿਆ। ਕੀ ਉਸ ਦਿਨ ਅਸੀਂ ਸਹੀ ਸੀ? ਦੇਖੋ, ਸੋਚ ਕੇ ਬੋਲਿਓ, ਕਿਸੇ ਨੂੰ ਕੁਝ ਵੀ ਬੋਲੋ। ਸਾਡੇ ਵਕਤ ਅਨੇਕਾਂ ਮਤਭੇਦ ਹੋ ਸਕਦੇ ਆ, ਅਨੇਕਾਂ ਸਾਡੀਆਂ ਵਖਰੇਵੇਂ ਹੋ ਸਕਦੇ, ਵਿਚਾਰਧਾਰਕ ਸਮਝਾਂ ਅਲੱਗ ਹੋ ਸਕਦੀਆਂ, ਪਰ ਇਹ ਨਾ ਸੋਚੋ ਦੁਸ਼ਮਣ ਸਾਡਾ ਇੱਕੋ ਆ। ਲੜਨਾ ਅਸੀਂ ਉਹਦੇ ਨਾਲ ਹੈ। ਜਦੋਂ ਅਸੀਂ ਇਸ ਲੜਾਈ ਤੋਂ ਲਾਂਭੇ ਹੋ ਜਾਵਾਂਗੇ, ਫਿਰ ਆਪਸ ਵਿੱਚ ਵੀ ਦੋ ਹੱਥ ਕਰਾਂਗੇ, ਜ਼ਰੂਰ ਲੜਾਂਗੇ, ਪਰ ਅੱਜ ਸਮਾਂ ਨਹੀਂ ਹੈ। ਅੱਜ ਤਾਂ ਜੇ ਅਸੀਂ ਘਰ ਵੀ ਬੈਠੇ ਆਂ ਤੇ ਇਹ ਘਰ ਬਹਿ ਕੇ ਕਿਤੇ ਨਾ ਕਿਤੇ ਸੱਚੀਂ ਜਿਹੜਾ ਜੰਗਜੂ ਆ, ਜਿਹੜਾ ਜੁਝਾਰੂ ਹੈ, ਉਹਦੇ ਮਨ ਚੋਂ ਇਹ ਗੱਲ ਨਿਕਲਣੀ ਚਾਹੀਦੀ ਹੈ ਕਿ ਰੱਬ ਖੈਰ ਕਰੇ, ਕਿਤੇ ਜਿੱਤ ਮਿਲ ਜਾਏ। ਸਾਡੀ ਖੁਸ਼ੀ ਸਾਡੇ ਘਰਾਂ 'ਚ ਬੈਠੇ ਉਹ ਸਾਡੇ ਸੱਜਣ, ਮਿੱਤਰ, ਯਾਰ, ਦੋਸਤ, ਸਾਕ ਸੰਬੰਧੀ, ਹਰ ਇਨਸਾਨ ਜਿਹੜਾ ਖੇਤੀ ਨਾਲ, ਜ਼ਮੀਨ ਨਾਲ, ਧਰਤੀ ਨਾਲ ਜੁੜਿਆ ਹੋਇਆ, ਕਿਤੇ ਉਹਨਾਂ ਨੂੰ ਆਪਣਾ ਹੱਕ ਮਿਲ ਜਾਏ। ਇੰਨੀ ਕੁ ਗੱਲ ਦਾ ਖਿਆਲ ਰੱਖਿਓ। ਦੇਖਿਓ ਕਿਤੇ ਜਿਹੜਾ ਸਾਡੇ ਹੱਕਾਂ ਦੇ ਉੱਤੇ ਡਾਕਾ ਮਾਰਨ ਦੀ ਕੋਸ਼ਿਸ਼ ਕਰ ਰਿਹਾ, ਦੇਖਿਓ ਕਿਤੇ ਅਸੀਂ ਉੱਥੇ ਨਾ ਖੜ੍ਹ ਜਾਈਏ ਜਾ ਕੇ ਕਿ ਕੱਲ੍ਹ ਨੂੰ ਲੋਕ ਸਾਨੂੰ ਕਹਿਣ ਕਿ ਜਦੋਂ ਹੱਕਾਂ ਲਈ ਲੜਨ ਵਾਲੇ ਲੋਕ ਬਾਰਡਰਾਂ ਤੇ ਬੈਠੇ ਸੀ ਤੇ ਤੁਸੀਂ ਕਿੱਥੇ ਸੀ? ਸੋ ਦੋਸਤੋ, ਸਾਨੂੰ ਹਮੇਸ਼ਾ ਹੀ, ਮਾਫੀ ਚਾਹੁੰਦਾ ਕਿ ਇੱਥੇ ਇੰਟਰਨੈਟ ਦੀ ਥੋੜ੍ਹੀ ਪ੍ਰੋਬਲਮ ਹੋਣ ਕਰਕੇ ਆਪਣੀ ਗੱਲ ਜਿਹੜੀ ਉਹ ਟੁੱਟ ਗਈ ਵਿੱਚੋਂ। ਮੈਂ ਤੇ ਇਹ ਬੇਨਤੀ ਕਰੂੰਗਾ ਕਿਤੇ ਇਹ ਨਾ ਹੋਵੇ ਕਿ ਅਸੀਂ ਉਸ ਸਮੇਂ ਨੂੰ ਲੰਘਾ ਲਈਏ ਜਿਹੜਾ ਹੱਕ ਇੱਕ ਦੂਸਰੇ ਨਾਲ ਗਲਵੱਕੜੀ ਪਾ ਕੇ, ਇੱਕ ਦੂਸਰੇ ਦੇ ਨੇੜੇ ਹੋ ਕੇ, ਇਕੱਠੇ ਹੋ ਕੇ ਲੜਨ ਦਾ। ਕੁਝ ਵੀ ਬੋਲ ਲਈਏ, ਕੁਝ ਵੀ ਕਹਿ ਲਈਏ, ਮੈਂ ਇੰਨਾ ਕੁ ਤੁਹਾਨੂੰ ਵਾਅਦਾ ਕਰਦਾ ਤੇ ਸਾਡੀ ਕੋਸ਼ਿਸ਼, ਖਾਸ ਕਰਕੇ ਅਮਰਜੀਤ ਸਿੰਘ ਰੜੇ ਦੀ ਕੋਸ਼ਿਸ਼ ਇਹ ਹੋਊਗੀ ਕਿ ਹਰ ਉਸ ਇਨਸਾਨ ਨੂੰ ਆਪਣੀ ਥਾਂ ਤੇ ਬਣਦਾ, ਭਾਵੇਂ ਮੇਰੇ ਨਾਲ ਬਣਦੀ ਹੋਵੇ ਚਾਹੇ ਨਾ ਬਣਦੀ ਹੋਵੇ, ਉਹ ਹਰ ਉਸ ਇਨਸਾਨ ਨੂੰ ਇਸ ਜੰਗ ਦੇ ਵਿੱਚ, ਇਸ ਹੱਕਾਂ ਦੀ ਲੜਾਈ ਦੇ ਵਿੱਚ ਸੱਦਾ ਹੈ। ਸਾਡਾ ਕਿਸੇ ਨਾਲ ਵਖਰੇਵਾਂ ਨਹੀਂ। ਕਿਸੇ ਨੂੰ ਲੱਗਦਾ ਹੋਏਗਾ ਕਿ ਸਾਨੂੰ ਫਲਾਨੇ ਨਾਲ ਐਲਰਜੀ ਹੈ, ਭਰਾਵੋ, ਜਿਹਨੂੰ ਸਾਡੇ ਨਾਲ ਐਲਰਜੀ ਹੈ, ਦੱਸ ਦਿਓ, ਅਸੀਂ ਪਿੱਛੇ ਹਟ ਜਾਂਗੇ। ਕਿਸੇ ਨੂੰ ਲੱਗਦਾ ਹੋਇਆ ਕਿ ਇਸ ਨਾਲ ਹੱਕਾਂ ਦੀ ਲੜਾਈ ਮੈਂ ਵਧੀਆ ਲੜ ਸਕਦਾ, ਉਹਦੇ ਪਿੱਛੇ ਰਹਿ ਕੇ ਅਸੀਂ ਖੜ੍ਹੇ ਹੋ ਜਾਂਗੇ, ਅਸੀਂ ਪਿੱਛੇ ਰਹਿ ਕੇ ਲੜ ਲਾਂਗੇ। ਪਰ ਇੱਦਾਂ ਨਹੀਂ ਹੋਣਾ ਕਿ ਅਸੀਂ ਇਸ ਜੰਗ ਨੂੰ ਇੰਜ ਲੈ ਲਈਏ ਕਿ ਜਿਵੇਂ ਸਾਡੇ ਘਰ 'ਚ ਵੱਟ ਬੰਨੇ ਦੀ ਲੜਾਈ ਹੈ ਤੇ ਅਸੀਂ ਆਪਸ ਵਿੱਚ ਉਲਝੇ ਰਹੀਏ। ਸਭ ਨੂੰ ਬੇਨਤੀ ਹੈ ਕਿ ਵੱਡਾ ਜਿਗਰਾ ਕਰਕੇ, ਵੱਡੀ ਸਮਝ ਬਣਾ ਕੇ ਆਪਣੇ ਹੱਕਾਂ ਦੀ ਆਵਾਜ਼ ਬੁਲੰਦ ਕਰੀਏ ਤੇ ਇਸ ਮੋਰਚੇ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਣ ਦੇ ਵਿੱਚ ਆਪਣਾ ਬਣਦਾ ਹਿੱਸਾ ਪਾਈਏ। ਕੋਸ਼ਿਸ਼ ਕਰ ਰਹੇ ਹਾਂ, ਅੱਗੇ ਵੀ ਕਰਾਂਗੇ। ਜਿਹੜੀਆਂ ਕੁਝ ਗੱਲਾਂ ਅੱਜ ਦੇ ਸਮੇਂ ਦੇ ਵਿੱਚ ਕੁਝ ਉਹਨਾਂ ਨੂੰ ਨੇੜੇ ਕਰ ਸਕੀਏ, ਹਰ ਉਹ ਰੋਲ ਨਿਭਾ ਸਕੀਏ ਜਿਹੜਾ ਸਰਬੱਤ ਦੇ ਭਲੇ ਦੇ ਕਾਰਜ ਨੂੰ ਜਿੱਤ ਵੱਲ ਲੈ ਕੇ ਜਾ ਸਕੇ। ਜੇਕਰ ਇੰਨਾ ਬੋਲਦਿਆਂ ਕਿਸੇ ਵੀ ਵੀਰ ਭਰਾ ਨੂੰ ਮੇਰੀ ਗੱਲ ਦਾ ਗੁੱਸਾ ਲੱਗਿਆ ਹੋਵੇ, ਜੇ ਕਿਸੇ ਨੂੰ ਬੁਰਾ ਲੱਗਿਆ ਹੋਵੇ ਤੇ ਮੈਂ ਮਾਫੀ ਚਾਹੁੰਦਾ। ਪਰ ਇਹ ਗੱਲ ਜ਼ਰੂਰ ਹੈ ਵੀ ਘਰ ਬੈਠ ਕੇ ਆਪਾਂ ਕਿਤੇ ਉਹ ਸ਼ਬਦ ਨਾ ਬੋਲ ਦਈਏ ਕਿ ਕੱਲ੍ਹ ਨੂੰ ਸਾਨੂੰ ਪਛਤਾਉਣਾ ਪਵੇ, ਕੱਲ੍ਹ ਨੂੰ ਇਹ ਕਹਿਣਾ ਪਵੇ ਜਦੋਂ ਲੋਕ ਸਾਨੂੰ ਪੁੱਛਣ, ਹੱਕਾਂ ਦੀ ਲੜਾਈ ਜਦੋਂ ਲੜੀ ਜਾ ਰਹੀ ਸੀ ਤੇ ਤੁਸੀਂ ਕਿੱਥੇ ਸੀ, ਤੁਸੀਂ ਕਿਉਂ ਨਹੀਂ ਤੁਰੇ, ਤੁਸੀਂ ਕਿਉਂ ਨਹੀਂ ਬੋਲੇ? ਸੋ ਜ਼ਰੂਰੀ ਹੈ ਕਿ ਸੱਚ ਤੇ ਖੜੀਏ।